ਹਲਕਾ ਰਾਜਾਸਾਂਸੀ 'ਚ ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ, 30 ਪਰਿਵਾਰ ਪਾਰਟੀ ਛੱਡ ਕਾਂਗਰਸ 'ਚ ਹੋਏ ਸ਼ਾਮਲ। ਹਲਕਾ ਰਾਜਾਸਾਂਸੀ 'ਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ ਜਦੋਂ ਪਿੰਡ ਬੱਗਾ ਦੇ 30 ਪਰਿਵਾਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋ ਗਏ ਅਤੇ ਉਹਨਾਂ ਵੱਲੋਂ ਸਾਬਕਾ ਮੰਤਰੀ ਸੁਖਵਿੰਦਰ ਸਿੰਘ ਸੁਖ ਸਰਕਾਰੀਆ ਦੀ ਅਗਵਾਈ ਕਬੂਲਦੇ ਹੋਏ ਕਾਂਗਰਸ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਸੁਖਵਿੰਦਰ ਸਿੰਘ ਸੁਖ ਸਰਕਾਰੀਆ ਵੱਲੋਂ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ 30 ਪਰਿਵਾਰਾਂ ਦਾ ਸਵਾਗਤ ਕਰਦਿਆਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਪਰਿਵਾਰਾਂ ਅਤੇ ਸੁਖਵਿੰਦਰ ਸਿੰਘ ਸੁਖ ਸਰਕਾਰੀਆ ਨੇ ਕਿਹਾ ਕਿ ਇਹਨਾਂ ਦੀ ਪਾਰਟੀ ਵਿੱਚ ਸ਼ਾਮਲ ਹੋਣ ਨਾਲ ਕਾਂਗਰਸ ਪਾਰਟੀ ਹੋਰ ਮਜ਼ਬੂਤ ਹੋਵੇਗੀ।
ਬੱਗੇ ਕਲਾਂ ਚ ਆਏ ਜੋ, ਕਿੰਨੇ ਕੁ ਪਰਿਵਾਰ ਸ਼ਾਮਲ ਹੋਏ ਆ ਤੇ ਕੀ ਕੀ ਪਾਰਟੀ ਦੇ ਆ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਜਗਰੂਪ ਸਿੰਘ ਤੇ ਇਹਨਾਂ ਦੇ ਸਾਥੀਆਂ ਦਾ ਧੰਨਵਾਦ ਕਰਦਾ ਕਿ ਜਿਹੜੇ ਆਮ ਪਾਰਟੀ ਨੂੰ ਛੱਡ ਕੇ ਅੱਜ ਸਾਡਾ ਸਾਥ ਦੇਣ ਦਾ ਇਹਨਾਂ ਭਰੋਸਾ ਦਿੱਤਾ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਵੀ ਦਵਾਇਆ ਅੱਗੇ ਵੀ ਤੇ ਹੁਣ ਵੀ ਦਵਾਉਣਾ ਕਿ ਜਿਹੜੀਆਂ ਆਸਾਂ ਉਮੀਦਾਂ ਹਲਕੇ ਦੀ ਡਿਵੈਲਪਮੈਂਟ, ਪਿੰਡ ਦੀ ਡਿਵੈਲਪਮੈਂਟ ਲਈ ਅੱਜ ਸਾਡੇ ਨਾਲ ਆਏ ਨੇ, ਉਹਨਾਂ ਤੇ ਮੈਂ ਖਰਾ ਉਤਰੂੰਗਾ।
ਕਿੰਨੇ ਪਰਿਵਾਰ ਸੀ ਅੱਜ?
ਪਰਿਵਾਰ ਤੇ ਅਜੇ ਹੋਰ ਵੀ ਆਈ ਜਾਂਦੇ ਆ, ਪਾਈ ਜਾਣਾ ਜੀ। ਇਹਨਾਂ ਨੇ ਜੋ ਮੈਨੂੰ ਦੱਸਿਆ ਕਿ ਘੱਟੋ ਘੱਟ 25-30 ਪਰਿਵਾਰ ਨੇ ਜਿਹੜੇ ਅੱਜ ਇਸ ਵੇਲੇ, ਅਜੇ ਕਈ ਪਹੁੰਚ ਵੀ ਨਹੀਂ ਸਕੇ ਕਿਉਂਕਿ ਟਾਈਮ ਇੱਕਦਮ ਰੱਖਿਆ ਸੀ ਸਵੇਰੇ ਹੀ। ਤੇ ਉਹ ਤੇ ਚਲੋ ਅਸੀਂ ਤੇ ਆਖਿਆ ਸੀ ਛੋਟਾ ਜਿਹਾ ਰੱਖੋ ਪ੍ਰੋਗਰਾਮ, ਪਰ ਇਹਨਾਂ ਨੇ ਆਪਣੇ ਸਾਥੀਆਂ ਨਾਲ ਮਸ਼ਵਰਾ ਕਰਕੇ ਕੁਝ ਹੋਰ ਸਾਥੀ ਵੀ ਬੁਲਾ ਲਏ ਆ। ਤੋ ਵਾਹਿਗੁਰੂ ਦੀ ਕਿਰਪਾ ਬਹੁਤ ਹੋਈ ਆ। ਦੇਖੋ, ਅਸੀਂ ਇੱਕੋ ਗੱਲ ਹੀ ਮੈਂ ਤੇ ਸਾਰਿਆਂ ਨੂੰ ਕਹਿੰਦਾ ਕਿ ਜਦੋਂ ਕੋਈ ਬੰਦਾ ਤੁਹਾਨੂੰ ਇਨਸਾਨ ਧੋਖਾ ਦੇ ਜਾਂਦਾ ਹੈ ਤੇ ਪ੍ਰਮਾਤਮਾ ਕਿਰਪਾ ਕਰਦਾ ਹੈ ਉਹਦਾ ਤੋੜ ਮਿਲਾਉਣ ਲਈ, ਔਰ ਅੱਜ ਉਹੀ ਕੁਝ ਇਸ ਪਿੰਡ ਦੇ ਵਿੱਚ ਹੋਇਆ। ਔਰ ਮੇਰੀ ਕੋਸ਼ਿਸ਼ ਵੀ ਸੀ ਪਹਿਲੋਂ ਵੀ ਤੇ ਸਰਦਾਰ ਜਗਰੂਪ ਸਿੰਘ ਵਰਗਾ ਬੰਦਾ ਸਾਡੇ ਨਾਲ ਆਵੇ, ਪਰ ਸਮੇਂ ਦੇ ਨਾਲ ਹੀ ਸਾਰੀ ਗੱਲਬਾਤ ਚੱਲਦੀ ਹੈ। ਵਾਹਿਗੁਰੂ ਨੇ ਕਿਰਪਾ ਕੀਤੀ ਹੈ ਔਰ ਇਹ ਅੱਜ ਸਾਡੇ ਨਾਲ ਆਏ ਆ ਤੇ ਮੈਨੂੰ ਬਹੁਤ ਇੱਥੋਂ ਹੌਸਲਾ ਮਿਲਿਆ, ਹੁੰਗਾਰਾ ਮਿਲਿਆ ਔਰ ਆਉਣ ਵਾਲੇ ਸਮੇਂ 'ਚ ਕਈ ਚੀਜ਼ਾਂ ਦਾ ਪਤਾ ਵੀ ਲੱਗਿਆ ਕਿ ਜਦੋਂ ਤੁਸੀਂ ਇੱਕ ਬੰਦੇ ਤੇ ਵਿਸ਼ਵਾਸ ਕਰਕੇ ਸਾਰਾ ਕੰਮ ਛੱਡ ਦਿਓ ਤੇ ਬਹੁਤ ਵੱਡਾ ਨੁਕਸਾਨ ਹੁੰਦਾ। ਸੋ ਬਹੁਤ ਬਹੁਤ ਇਹਨਾਂ ਸਾਰਿਆਂ ਦਾ ਧੰਨਵਾਦ ਤੇ ਬਾਕੀ ਸਾਥੀਆਂ ਨੂੰ ਵੀ ਜਿਹੜੇ ਇਹਨਾਂ ਦੇ ਨਾਲ ਹੈ, ਉਹਨਾਂ ਦਾ ਵੀ ਧੰਨਵਾਦ ਕਰਦਾ।